ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ ਸੁਰਿੰਦਰ ਡੱਲਾ। ਚਾਰ ਖਬਰਾਂ ਦੀ ਪੜਤਾਲ ਕਰਾਂਗੇ ਔਰ ਚਾਰੇ ਖਬਰਾਂ punjab ਦੀ ਸਿਆਸਤ ਦੇ ਲਈ ਬਹੁਤ ਅਹਿਮ ਨੇ। ਗੱਲ ਇਹ ਵੀ ਕਰਾਂਗੇ ਕਿ ਅੰਮ੍ਰਿਤਸਰ ਦੇ ਵਿੱਚ ਜੰਡਿਆਲਾ ਗੁਰੂ ਦੇ ਵਿੱਚ ਇੱਕ akali dal ਦੇ ਕੌਂਸਲਰ ਦਾ ਕਤਲ ਹੋਇਆ, ਇਹਦੇ ਪਿੱਛੇ ਦਾ ਸੱਚ ਕੀ ਹੈ? ਕਿ ਸੱਚਮੁੱਚ bhagwant mann ਦੀ ਪੁਲਿਸ ਸੁਰੱਖਿਆ ਦੇਣ ਦੇ ਵਿੱਚ ਅਸਫਲ ਸਾਬਤ ਹੋ ਰਹੀ ਹੈ? ਫਿਰ ਗੱਲ ਇਹ ਵੀ ਕਰਾਂਗੇ ਕਿ ਲੁਧਿਆਣਾ ਜ਼ਿਮਨੀ ਚੋਣ ਦਾ ਕੱਲ ਐਲਾਨ ਹੋ ਗਿਆ। 19 ਜੂਨ ਨੂੰ ਲੁਧਿਆਣਾ ਦੀਆਂ ਜ਼ਿਮਨੀ ਚੋਣ ਦੀਆਂ ਵੋਟਾਂ ਪੈਣੀਆਂ ਨੇ, 23 ਜੂਨ ਨੂੰ ਰਿਜ਼ਲਟ ਆਉਣਾ ਹੈ। ਇਹਦੇ ਉੱਪਰ ਖਾਸ ਵਿਸ਼ਲੇਸ਼ਣ ਕਰਾਂਗੇ ਕਿ ਉੱਥੇ ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਵਿੱਚ ਕਿਸ ਤਰ੍ਹਾਂ ਦਾ ਮੁਕਾਬਲਾ ਹੋਣ ਜਾ ਰਿਹਾ, ਬੀਜੇਪੀ ਕੀ ਕਰਨ ਵਾਲੀ ਹੈ ਔਰ sukhbir badal ਦੀ ਸਿਆਸੀ ਇੱਜ਼ਤ ਉੱਥੇ ਦਾਅ ਤੇ ਹੈ, ਹਾਰ ਜਿੱਤ sukhbir badal ਤੇ ਕੀ ਪ੍ਰਭਾਵ ਪਾਏਗੀ, ਉਹਦਾ ਜ਼ਿਕਰ ਕਰਾਂਗੇ। ਔਰ sukhbir badal ਦੇ ਧੜੇ ਦੇ ਵਿੱਚ ਇੱਕ ਵਾਰ ਫਿਰ ਤੋਂ ਫੁੱਟ ਟੁੱਟ ਦਾ ਖਤਰਾ ਹੈ। ਕਿਹੜੀ ਕਿਹੜੀ ਲੀਡਰਸ਼ਿਪ ਟੁੱਟ ਸਕਦੀ ਹੈ sukhbir badal ਦੇ ਧੜੇ ਤੋਂ? ਔਰ ਸ਼ੁਰੂਆਤ ਕਰਦੇ ਹਾਂ ਕਿ 5 ਮੈਂਬਰੀ ਕਮੇਟੀ ਦੀ ਜਿਹੜੀ ਭਰਤੀ ਹੈ, ਜਿਹੜੀ ਇੱਕ ਲਹਿਰ punjab 'ਚ ਚੱਲ ਰਹੀ ਹੈ, ਇਹਦੇ ਸੰਕੇਤ ਔਰ ਇਹਦੇ ਅਸਰ punjab ਦੀ ਸਿਆਸਤ ਤੇ ਕੀ ਹੈ। ਅੱਜ ਬਹੁਤ ਥੋੜੇ ਸਮੇਂ ਦੇ ਵਿੱਚ ਇਸ ਸਾਰੇ ਵਿਸ਼ਲੇਸ਼ਣ ਨੂੰ ਅਸੀਂ ਮੁਕੰਮਲ ਕਰਾਂਗੇ। ਹੁਣ 5 ਮੈਂਬਰੀ ਕਮੇਟੀ ਤੋਂ ਜੇ ਸ਼ੁਰੂ ਕਰੀਏ, ਇਹ ਸਭ ਨੂੰ ਪਤਾ ਹੈ ਕਿ 5 ਮੈਂਬਰੀ ਕਮੇਟੀ ਦੀ ਜਿਹੜੀ ਭਰਤੀ ਹੈ ਬਹੁਤ ਤੇਜ਼ੀ ਨਾਲ ਹੋ ਰਹੀ ਹੈ। 18 ਜੂਨ ਤੱਕ ਭਰਤੀ ਹੋਣੀ ਹੈ, 31 ਮਈ ਤੱਕ ਜ਼ਿਲ੍ਹਾ ਪੱਧਰੀ ਸਮਾਗਮ ਹੋਣੇ ਨੇ। ਅੱਜ ਵੀ ਕਈ ਵੱਡੇ ਸਮਾਗਮ ਹੋਏ। ਬਰਨਾਲਾ ਦੇ ਭਦੌੜ 'ਚ ਸਮਾਗਮ ਹੋਇਆ, ਬਹੁਤ ਵੱਡੀ ਗਿਣਤੀ 'ਚ ਉੱਥੇ ਲੋਕ ਭਰਤੀ ਲਈ ਆਏ। ਪੂਰੇ punjab 'ਚ ਹੀ ਸਮਾਗਮ ਨੇ ਜਿਹੜੇ ਉਹ ਚੱਲ ਰਹੇ ਨੇ ਔਰ ਬਹੁਤ ਸਾਰੇ ਲੀਡਰ shiromani akali dal ਦੇ ਵਲੰਟੀਅਰ ਵਰਕਰ ਕਾਪੀਆਂ ਲੈ ਕੇ ਘਰੋਂ ਘਰੀ ਵੀ ਜਾ ਕੇ ਹੁਣ ਤਾਂ ਮੈਂਬਰਸ਼ਿਪ ਭਰਨ ਲੱਗ ਗਏ ਨੇ। ਔਰ ਸੰਗਰੂਰ ਜਿਹੜਾ ਹਮੇਸ਼ਾ ਹੀ ਇੱਕ ਨਵੀਂ ਲਹਿਰ ਦਾ ਮੋਢੀ ਦੱਸਿਆ ਜਾਂਦਾ ਹੈ, ਜਿਵੇਂ ਆਮ ਆਦਮੀ ਪਾਰਟੀ ਦੀ ਜਿਹੜੀ ਲਹਿਰ ਸੀ ਉਹ ਭਾਵੇਂ ਅੰਨਾ ਹਜ਼ਾਰੇ ਦੇ ਯਤਨਾਂ ਸਦਕੇ ਦਿੱਲੀ ਤੋਂ ਸ਼ੁਰੂ ਹੋਈ, ਪਰ punjab 'ਚ ਉਹਦਾ ਜਨਮ ਸੰਗਰੂਰ ਤੋਂ ਹੀ ਹੋਇਆ। ਇਸੇ ਤਰ੍ਹਾਂ 5 ਮੈਂਬਰੀ ਕਮੇਟੀ ਦੀ ਜਿਹੜੀ ਭਰਤੀ ਸੀ ਉਹਦੀ ਵੱਡੀ ਲਹਿਰ ਦੇ ਸੰਕੇਤ ਸੰਗਰੂਰ ਤੋਂ ਮਿਲੇ ਔਰ ਸੰਗਰੂਰ 'ਚ ਇੱਕ ਨਵੀਂ ਤਰ੍ਹਾਂ ਦੀ ਏਕਤਾ ਦਿਖੀ। ਕਦੇ ਵੀ ਪਿਛਲੇ ਸਮਿਆਂ ਦੇ ਵਿੱਚ ਬਹੁਤੀ ਬਣੀ ਨਹੀਂ। ਪਰਮਿੰਦਰ ਸਿੰਘ ਢੀਂਡਸਾ, ਇਕਬਾਲ ਸਿੰਘ ਝੂੰਦਾ ਜਾਂ ਗੋਬਿੰਦ ਸਿੰਘ ਲੌਂਗੋਵਾਲ, ਇਹ ਸਾਰੇ ਇੱਕ ਤਰੀਕੇ ਨਾਲ ਵੱਖਰੀ ਵੱਖਰੀ ਲੀਡਰਸ਼ਿਪ ਦੇ ਤੌਰ ਤੇ ਜਾਣੇ ਜਾਂਦੇ ਸੀ ਔਰ sukhbir singh badal ਦੇ ਕਾਫੀ ਨੇੜੇ ਮੰਨੇ ਜਾਂਦੇ ਸੀ ਪਹਿਲਾਂ ਇਕਬਾਲ ਸਿੰਘ ਝੂੰਦਾ ਵੀ ਔਰ ਗੋਬਿੰਦ ਸਿੰਘ ਲੌਂਗੋਵਾਲ ਵੀ। ਲੇਕਿਨ ਅੱਜ ਸਥਿਤੀ ਇਹ ਹੈ ਬਰਨਾਲਾ ਦੇ ਵਿੱਚ ਵੀ ਕਿ ਗੋਬਿੰਦ ਸਿੰਘ ਲੌਂਗੋਵਾਲ, ਪਰਮਿੰਦਰ ਸਿੰਘ ਢੀਂਡਸਾ ਔਰ ਇਕਬਾਲ ਸਿੰਘ ਝੂੰਦਾ, ਇਹਨਾਂ ਦੀ ਜਿਹੜੀ ਆਪਸੀ ਸਾਂਝ ਹੈ ਅਸਲ 'ਚ shiromani akali dal ਦੇ ਵਿੱਚ ਏਕਤਾ ਦੀ ਔਰ ਪੁਨਰ ਸੁਰਜੀਤੀ ਦੀ ਪਹਿਚਾਣ ਬਣ ਗਈ। ਪੂਰੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਜਿਹੜੀ ਆਪਸੀ ਏਕਤਾ ਲੀਡਰਸ਼ਿਪ ਦੀ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਉਭਾਰ ਲੈ ਕੇ ਗਈ ਹੈ। ਔਰ ਬਰਨਾਲਾ ਦੇ ਵਿੱਚ shiromani akali dal ਦਾ ਇੱਕ ਯੂਥ ਵਿੰਗ ਦਾ ਜਿਹੜਾ ਜ਼ਿਲ੍ਹੇ ਦਾ ਆਗੂ ਸੀ, ਉਹ ਵੀ ਕੱਲ ਵੱਡੀ ਗਿਣਤੀ ਆਪਣੇ ਸਾਥੀਆਂ ਨਾਲ ਭਰਤੀ ਦੀ ਪ੍ਰਕਿਰਿਆ ਦੇ ਵਿੱਚ ਸ਼ਾਮਲ ਹੋਇਆ। ਸੋ ਮੈਂ ਕਿਸੇ ਦਾ ਨਾਮ ਨਹੀਂ ਲੈਣਾ, ਲੇਕਿਨ ਬਹੁਤ ਵੱਡੀ ਗਿਣਤੀ ਦੇ ਵਿੱਚ ਪੂਰੇ punjab 'ਚ ਜਿਹੜੇ ਲੋਕ shiromani akali dal ਦੇ ਨਾਲ ਜੁੜੇ ਰਹੇ ਨੇ, ਜਿਹੜੇ ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਰਿਪਰੈਜ਼ੈਂਟ ਕਰਦੇ ਸੀ, ਹੌਲੀ-ਹੌਲੀ ਉਹ ਭਰਤੀ ਦੀਆਂ ਕਾਪੀਆਂ ਲੈਣ ਲੱਗ ਗਏ। ਔਰ ਐਸਜੀਪੀਸੀ ਮੈਂਬਰਾਂ ਦੇ ਨਾਲ ਸੰਬੰਧਿਤ ਜਿਹੜੀ ਸਭ ਤੋਂ ਵੱਡੀ ਖਬਰ ਇਹ ਹੈ ਕਿ ਭਾਵੇਂ ਬਹੁਮਤ ਐਸਜੀਪੀਸੀ ਦੇ ਵਿੱਚ shiromani akali dal ਦਾ ਹੈ, ਲੇਕਿਨ ਅੱਜ ਸਥਿਤੀਆਂ ਇਹ ਨੇ ਕਿ ਕਈ ਦਰਜਨਾਂ ਦੇ ਵਿੱਚ ਜਿਹੜੇ ਐਸਜੀਪੀਸੀ ਮੈਂਬਰ ਹੈ, ਉਹਨਾਂ ਦੇ ਮਨ ਬਦਲਣ ਲੱਗ ਗਏ ਨੇ। ਦਰਜਨ ਤੋਂ ਜ਼ਿਆਦਾ ਐਸਜੀਪੀਸੀ ਮੈਂਬਰ ਨੇ ਜਿਹੜੇ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਧੜੇ ਦੇ ਬਹੁਤ ਨੇੜੇ ਮੰਨੇ ਜਾਂਦੇ ਸੀ, ਉਹਨਾਂ ਦਾ ਵੀ ਪਰਿਵਰਤਨ ਉਹਨਾਂ ਦੇ ਹਿਰਦੇ 'ਚ ਹੋ ਰਿਹਾ ਕਹਿੰਦੇ, ਔਰ ਬਹੁਤ ਜਲਦ ਐਸਜੀਪੀਸੀ ਮੈਂਬਰ ਵੀ 5 ਮੈਂਬਰੀ ਕਮੇਟੀ ਵਾਲੇ ਪਾਸੇ ਆਉਣ ਦੀ ਤਿਆਰੀ ਕਰ ਰਹੇ ਨੇ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਘਟਨਾਕ੍ਰਮ ਹੋਏਗਾ ਅਗਰ shiromani akali dal ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਐਸਜੀਪੀਸੀ ਮੈਂਬਰ ਪਾਲਾ ਬਦਲਦੇ ਨੇ। ਉਹ ਇਸ ਕਰਕੇ ਵੀ ਕਿ ਜਦੋਂ ਜਨਰਲ ਇਜਲਾਸ ਸੀ, ਜਦੋਂ ਮਤੇ ਪਾਏ ਗਏ ਤੇ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਨੂੰ ਅੰਤਰਿਮ ਕਮੇਟੀ ਨੇ ਹਟਾਇਆ, ਉਦੋਂ ਬਹੁਤੀ ਗਿਣਤੀ ਦੇ ਵਿੱਚ ਐਸਜੀਪੀਸੀ ਦੇ ਮੈਂਬਰ ਅਜਿਹੇ ਨਹੀਂ ਸੀ ਜਿਹੜੇ ਹਰਜਿੰਦਰ ਸਿੰਘ ਧਾਮੀ ਤੇ ਦਬਾਅ ਪਾ ਸਕਦੇ। ਸੋ ਅਗਰ ਉਹਨਾਂ ਦੀ ਗਿਣਤੀ 50-60 ਤੋਂ ਜ਼ਿਆਦਾ ਉਸ ਵੇਲੇ ਹੋਈ ਹੁੰਦੀ ਤੇ ਬਹੁਤ ਵੱਡੀ ਕਾਮਯਾਬੀ panthak ਧਿਰਾਂ ਨੂੰ ਮਿਲਣੀ ਸੀ ਔਰ ਐਸਜੀਪੀਸੀ ਦੇ ਉਸ ਧੜੇ ਨੂੰ ਮਿਲਣੀ ਸੀ ਜਿਹੜਾ 5 ਮੈਂਬਰੀ ਕਮੇਟੀ ਦੀ ਸੋਚ ਦੇ ਨਾਲ ਖੜਾ ਹੈ ਜਾਂ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਵਿਰੋਧ ਦੇ ਵਿੱਚ ਖੜਦੇ ਨੇ। ਉਸ ਵੇਲੇ ਇਹਨਾਂ ਦੀ ਗਿਣਤੀ 30-40 ਦੇ ਆਸ-ਪਾਸ ਜਾ ਕੇ ਰੁਕੀ, ਜਿਸ ਤਰ੍ਹਾਂ ਦੀਆਂ ਰਿਪੋਰਟਾਂ ਆਈਆਂ ਸੀ। ਪਰ ਹੁਣ ਜੇ ਅਸੀਂ ਵੇਖੀਏ ਤੇ ਵੱਡੀ ਗਿਣਤੀ 'ਚ ਐਸਜੀਪੀਸੀ ਮੈਂਬਰ 5 ਮੈਂਬਰੀ ਕਮੇਟੀ ਵਾਲੇ ਪਾਸੇ ਆ ਸਕਦੇ ਨੇ। ਉਹਦੇ ਪਿੱਛੇ ਦੋ ਤਿੰਨ ਵੱਡੇ ਕਾਰਨ ਨੇ। 5 ਮੈਂਬਰੀ ਕਮੇਟੀ ਨੇ ਸਾਫ਼ ਕਰਤਾ ਕਿ ਭਵਿੱਖ 'ਚ ਜਿਹੜੀ ਐਸਜੀਪੀਸੀ ਦੀ ਲੀਡਰਸ਼ਿਪ ਹੈ, ਉਹ ਸਿਰਫ ਗੁਰਦੁਆਰਾ ਸਾਹਿਬਾਨਾਂ ਦੇ ਪ੍ਰਬੰਧਾਂ 'ਚ ਰਹੇਗੀ, ਉਹ ਸਿਆਸਤ 'ਚ ਨਹੀਂ ਆਏਗੀ, ਉਹ shiromani akali dal ਦੇ ਪੋਲੀਟੀਕਲ ਵਿੰਗ ਦਾ ਹਿੱਸਾ ਨਹੀਂ ਹੋਏਗੀ। ਬਹੁਤ ਸਾਰੇ ਐਸਜੀਪੀਸੀ ਮੈਂਬਰ 5 ਮੈਂਬਰੀ ਕਮੇਟੀ ਵਾਲੇ ਪਾਸੇ ਇਸ ਕਰਕੇ ਆ ਸਕਦੇ ਨੇ ਕਿ ਐਸਜੀਪੀਸੀ ਦੇ ਵਿੱਚ ਵੀ ਐਂਟੀ ਇਨਕੰਬੈਂਸੀ ਚੱਲ ਰਹੀ ਹੈ, ਵਿਰੋਧ ਦੀ ਜਿਹੜੀ ਹਵਾ ਹੈ ਲੋਕਾਂ ਦੇ ਵਿੱਚ, ਵਿਰੋਧ ਦੀ ਜਿਹੜੀ ਧਾਰਾ ਐਸਜੀਪੀਸੀ ਦੇ ਪ੍ਰਤੀ ਲੋਕਾਂ ਚੋਂ ਵਗ ਰਹੀ ਹੈ। ਇਸ ਕਰਕੇ ਐਸਜੀਪੀਸੀ ਮੈਂਬਰ ਵੀ ਇਹ ਮਹਿਸੂਸ ਕਰਦੇ ਨੇ ਕਿ ਜੇ ਅਸੀਂ ਸੁਖਬੀਰ ਸਿੰਘ ਬਾਦਲ ਦੇ ਧੜੇ ਵੱਲੋਂ ਉਹਨਾਂ ਦੀ ਟਿਕਟ ਤੇ ਚੋਣ ਲੜਦੇ ਹਾਂ, ਇਸ ਵਾਰ ਕੋਈ ਗਰੰਟੀ ਨਹੀਂ ਕਿ ਅਸੀਂ ਜਿੱਤਾਂਗੇ। ਉਂਝ ਵੀ 12-13 ਸਾਲ ਤੋਂ ਬਾਅਦ ਵੋਟਾਂ ਪੈਣੀਆਂ ਨੇ। ਸੋ ਇਸ ਕਰਕੇ ਲੋਕ ਬਦਲਦੇ ਰੂਪ ਦੇ ਵਿੱਚ 5 ਮੈਂਬਰੀ ਕਮੇਟੀ ਨਾਲ ਸੰਬੰਧਿਤ ਜਿਹੜੀ ਵਿਚਾਰਧਾਰਾ ਹੈ ਉਹਦੀ ਟਿਕਟ ਦੇ ਆਸਵੰਦ ਹੋ ਰਹੇ ਨੇ। ਬਹੁਤ ਸਾਰੇ ਅਜਿਹੇ ਐਸਜੀਪੀਸੀ ਮੈਂਬਰ ਹੌਲੀ-ਹੌਲੀ ਆਪਣਾ ਜ਼ਿਹਨ ਬਦਲ ਰਹੇ ਨੇ, ਕਿਉਂਕਿ ਜਦੋਂ ਲੋਕਾਂ 'ਚ ਜਾਂਦੇ ਨੇ, ਲੋਕਾਂ 'ਚ 5 ਮੈਂਬਰੀ ਕਮੇਟੀ ਦੇ ਪ੍ਰਤੀ ਜਿਹੜਾ ਸਤਿਕਾਰ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਅਦ, ਉਹਦੇ ਨਾਲ ਐਸਜੀਪੀਸੀ ਮੈਂਬਰਾਂ ਦਾ ਮਨ ਬਦਲ ਰਿਹਾ। ਸੋ ਇਹ ਇੱਕ ਵੱਡਾ ਸੰਕੇਤ ਹੈ ਕਿ ਐਸਜੀਪੀਸੀ ਦੀਆਂ ਚੋਣਾਂ ਦੇ ਵਿੱਚ ਭਾਵੇਂ ਬੀਬੀ ਸਤਵੰਤ ਕੌਰ ਅੱਗੇ ਲੱਗ ਕੇ ਇਸ ਪਾਸੇ ਅਗਵਾਈ ਕਰਨ, ਭਾਵੇਂ giani harpreet singh ਅਗਵਾਈ ਕਰਨ ਜਾਂ ਕੋਈ ਵੀ ਹੋਰ ਲੀਡਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਅਗਵਾਈ ਕਰਨ, ਪਰ ਕਿਉਂਕਿ giani harpreet singh ਉਹਨਾਂ ਦਾ ਕੱਦ ਵੱਡਾ ਹੈ, ਸਾਬਕਾ ਜਥੇਦਾਰ ਨੇ, ਨਿਸ਼ਚਿਤ ਤੌਰ ਤੇ ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੇ ਸਮਰੱਥ ਰਹਿਣਗੇ ਜਦੋਂ ਐਸਜੀਪੀਸੀ ਦੀਆਂ ਚੋਣਾਂ ਨੇ। ਔਰ ਏਜੰਡਾ ਇਹ ਹੋ ਸਕਦਾ ਹੈ ਕਿ ਬਾਦਲ ਦੇ ਕੈਂਡੀਡੇਟ ਦੇ ਸਾਹਮਣੇ ਸਾਰੀਆਂ ਧਿਰਾਂ ਨੂੰ ਇਕੱਠਾ ਕੀਤਾ ਜਾਵੇ, ਉਹਨਾਂ ਨੂੰ ਤਾਲਮੇਲ 'ਚ ਬਣਾਇਆ ਜਾਵੇ, ਭਾਵੇਂ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਹੈ, ਭਾਵੇਂ shiromani akali dal ਅੰਮ੍ਰਿਤਸਰ ਨੇ ਜਾਂ ਦੂਜੀਆਂ panthak ਧਿਰਾਂ ਜਿਹੜੀਆਂ ਆਜ਼ਾਦਾਨਾ ਤੌਰ ਤੇ ਐਸਜੀਪੀਸੀ ਦੀਆਂ ਚੋਣਾਂ ਲੜਦੀਆਂ ਨੇ, ਕਿ sukhbir badal ਦੀ ਧਿਰ ਦੇ ਕੈਂਡੀਡੇਟ ਦੇ ਸਾਹਮਣੇ ਇੱਕੋ ਉਮੀਦਵਾਰ ਖੜਾ ਕੀਤਾ ਜਾਵੇ ਔਰ ਉਹਦੇ ਲਈ ਯਤਨ ਨੇ ਜਿਹੜੇ ਉਹ giani harpreet singh ਉਹਨਾਂ ਦੇ ਵੀ ਨੇ ਔਰ 5 ਮੈਂਬਰੀ ਕਮੇਟੀ ਦੇ ਵਿੱਚ ਜਿਹੜੇ ਸਿਆਣੇ ਲੀਡਰ ਜਿਹੜੇ ਲਗਾਤਾਰ ਧਾਰਮਿਕ ਪ੍ਰਬੰਧਾਂ ਦੇ ਵਿੱਚ ਰੁੱਝੇ ਰਹਿੰਦੇ ਨੇ ਜਾਂ ਕਈ ਐਸਜੀਪੀਸੀ ਮੈਂਬਰ ਜਿਹੜੇ 5 ਮੈਂਬਰੀ ਕਮੇਟੀ ਦੀ ਸੋਚ ਦੇ ਨਾਲ ਖੜੇ ਨੇ, ਉਹ ਇਸ ਟੀਚੇ ਨੂੰ ਲੈ ਕੇ ਅੱਗੇ ਵਧ ਰਹੇ ਨੇ। ਸੋ ਇਹ ਬੜਾ ਦਿਲਚਸਪ ਹੋਏਗਾ ਆਉਂਦੇ ਦਿਨਾਂ ਦੇ ਵਿੱਚ, ਜਦੋਂ ਐਸਜੀਪੀਸੀ ਦੇ ਵਿੱਚ, ਐਸਜੀਪੀਸੀ ਦੀਆਂ ਚੋਣਾਂ ਦੇ ਵਿੱਚ ਇੱਕ ਨਵੀਂ ਤਰ੍ਹਾਂ ਦੇ ਸਮੀਕਰਨ ਬਣਦੇ ਸਾਨੂੰ ਨਜ਼ਰ ਆਉਣਗੇ। ਹੁਣ ਜੇ ਮੈਂ sukhbir singh badal ਦੇ ਧੜੇ ਦੀ ਗੱਲ ਕਰਾਂ, ਇਸ ਤਰ੍ਹਾਂ ਦੇ ਸੰਕੇਤ ਮਿਲਣ ਲੱਗ ਗਏ ਨੇ ਜ਼ਮੀਨ ਤੋਂ ਕਿ sukhbir singh badal ਦੇ ਬਹੁਤ ਖਾਸਮ ਖਾਸ ਮੰਨੇ ਜਾਂਦੇ ਕੁਝ ਲੀਡਰ ਅੱਜਕੱਲ ਬਹੁਤੇ ਜ਼ਿਆਦਾ ਸਰਗਰਮ ਨਹੀਂ ਹੈ। ਇਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਇਹ ਮੰਨਿਆ ਜਾ ਰਿਹਾ ਹੈ ਕਿ ਨਵਾਂ ਸੰਗਠਨ sukhbir singh badal ਵੱਲੋਂ ਐਲਾਨਿਆ ਜਾਣਾ ਹੈ। sukhbir singh badal ਦੇ shiromani akali dal ਵੱਲੋਂ ਨਵਾਂ ਸੰਗਠਨ ਐਲਾਨਿਆ ਜਾਣਾ ਹੈ। ਕੁਝ ਦਿਨ ਪਹਿਲਾਂ sukhbir badal ਨੇ ਐਲਾਨ ਵੀ ਕੀਤਾ ਕਿ ਅਸੀਂ ਬਹੁਤ ਜਲਦ ਆਪਣਾ ਸੰਗਠਨਾਤਮਕ ਢਾਂਚਾ ਐਲਾਨ ਰਹੇ ਹਾਂ। ਹੁਣ ਅੰਦਰਲੀਆਂ ਖਬਰਾਂ ਇਹ ਨੇ ਕਿ sukhbir singh badal ਦੇ ਪਾਸੇ ਅਹੁਦੇਦਾਰੀਆਂ ਨੂੰ ਲੈ ਕੇ ਕਿਤੇ ਨਾ ਕਿਤੇ ਘੜਮੱਸ ਮੱਚਿਆ ਹੋਇਆ। ਕਈ ਵੱਡੇ ਲੀਡਰ ਜਿਹੜੇ sukhbir singh badal ਤੋਂ ਬਾਅਦ ਆਪਣੇ ਆਪ ਨੂੰ ਪਾਰਟੀ ਦੇ ਵਿੱਚ ਵੱਡੇ ਅਹੁਦੇ ਦੇ ਕਾਬਲ ਸਮਝਦੇ ਨੇ, ਉਹਨਾਂ ਦੇ ਵਿੱਚ ਕੰਪੀਟੀਸ਼ਨ ਹੈ, ਕਿਉਂਕਿ ਕਈ ਅਜਿਹੇ ਲੀਡਰ ਨੇ ਜਿਹੜੇ ਹੁਣ sukhbir badal ਦੇ ਸਭ ਤੋਂ ਵੱਧ ਨੇੜੇ ਹੋਣ ਦੀ ਦੌੜ 'ਚ ਨੇ। ਸਿਆਸਤ 'ਚ ਇਸ ਤਰ੍ਹਾਂ ਹੁੰਦਾ ਹੈ, ਜਦੋਂ ਕੋਈ ਲੀਡਰ ਵੱਡਾ ਹੁੰਦਾ ਹੈ ਜਾਂ ਪ੍ਰਧਾਨ ਹੁੰਦਾ ਹੈ ਤੇ ਉਹਦੇ ਨੇੜੇ ਰਹਿਣ ਦੀ ਕੋਸ਼ਿਸ਼ ਕੁਝ ਲੀਡਰਾਂ ਵੱਲੋਂ ਕੀਤੀ ਜਾਂਦੀ ਹੈ। ਹੁਣ ਪਤਾ ਇਹ ਲੱਗਿਆ ਕਿ ਅਹੁਦੇਦਾਰਾਂ ਦੀਆਂ ਲਿਸਟਾਂ ਬਣ ਰਹੀਆਂ ਨੇ, ਪਰ ਉਹਨਾਂ ਲਿਸਟਾਂ ਤੇ ਸਹਿਮਤੀ ਨਹੀਂ ਬਣ ਰਹੀ। ਸੋ ਬਹੁਤ ਸਾਰੇ ਵੱਡੇ ਲੀਡਰ ਉਹ ਖੁਦ ਅਹੁਦਿਆਂ ਦੀ ਦੌੜ ਦੇ ਵਿੱਚ ਨੇ।
ਕਿ ਸਾਨੂੰ ਸਭ ਤੋਂ ਵੱਡਾ ਅਹੁਦਾ ਮਿਲਣਾ ਚਾਹੀਦਾ ਹੈ। ਪਾਰਟੀ ਦੇ ਵਿੱਚ ਕਈ ਤਰ੍ਹਾਂ ਦੇ ਅਹੁਦੇ ਹੁੰਦੇ ਨੇ, ਮੀਤ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਜਨਰਲ ਸਕੱਤਰ, ਮੁੱਖ ਮੰਤਰੀ ਦੇ ਜਾਂ ਪ੍ਰਧਾਨ ਦੇ ਸਲਾਹਕਾਰ ਦੇ ਤੌਰ ਤੇ ਵੀ ਬਹੁਤ ਸਾਰੇ ਅਹੁਦੇ ਹੁੰਦੇ ਨੇ ਔਰ ਪਾਰਟੀ ਦੇ ਸੰਗਠਨ ਦਾ ਜਨਰਲ ਸਕੱਤਰ ਵੀ ਹੁੰਦਾ ਹੈ। ਸੋ ਇਹ ਬਹੁਤ ਸਾਰੇ ਅਹੁਦੇ ਨੇ, ਜਿਵੇਂ ਸੁਖਦੇਵ ਸਿੰਘ ਢੀਂਡਸਾ ਸਕੱਤਰ ਜਨਰਲ ਰਹੇ। ਸੋ ਇਹ ਬਹੁਤ ਸਾਰੇ ਅਹੁਦੇ ਨੇ ਜਿਨ੍ਹਾਂ ਦੀ ਦੌੜ ਇਸ ਵਕਤ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਵਿੱਚ ਹੈ ਔਰ ਮੰਨਿਆ ਹੀ ਜਾ ਰਿਹਾ ਹੈ ਕਿ ਸੁਖਬੀਰ ਬਾਦਲ ਤੋਂ ਇਲਾਵਾ ਵੀ ਕੁਝ ਲੀਡਰ ਅਜਿਹੇ ਨੇ, ਅਗਰ ਸੁਖਬੀਰ ਸਿੰਘ ਬਾਦਲ ਦਾ ਉਹਨਾਂ ਨੂੰ ਸਮਰਥਨ ਨਹੀਂ ਮਿਲਦਾ, ਅਗਰ ਉਹਨਾਂ ਨੂੰ ਮਰਜ਼ੀ ਦਾ ਅਹੁਦਾ ਨਹੀਂ ਮਿਲਦਾ, ਤੇ ਉਹ ਸੁਖਬੀਰ ਸਿੰਘ ਬਾਦਲ ਤੋਂ ਨਾਰਾਜ਼ ਹੋ ਸਕਦੇ ਨੇ। ਇਸ ਤਰ੍ਹਾਂ ਦੇ ਸਿਆਸਤ ਦੇ ਵਿੱਚ ਇਹ ਘਟਨਾਵਾਂ ਅਕਸਰ ਸਿਆਸਤ ਦੇ ਵਿੱਚ ਹੁੰਦੀਆਂ ਨੇ, ਇਹ ਕੋਈ ਨਵੀਂ ਗੱਲ ਨਹੀਂ। ਪਰ ਅੱਜ ਜਦੋਂ ਸੁਖਬੀਰ ਸਿੰਘ ਬਾਦਲ ਔਰ shiromani akali dal, ਜਿੱਧਰ ਸੁਖਬੀਰ ਸਿੰਘ ਬਾਦਲ ਅਗਵਾਈ ਕਰਦੇ ਨੇ, ਬਹੁਤ ਸੰਕਟ 'ਚ ਹੈ। ਲੀਡਰਸ਼ਿਪ ਪੱਖੋਂ ਵੀ ਸੰਕਟ 'ਚ ਹੈ, ਸਿਧਾਂਤਕ ਲੜਾਈ ਦੇ ਪੱਖੋਂ ਵੀ ਸੰਕਟ 'ਚ ਹੈ ਔਰ ਆਈਡੀਓਲੋਜੀ ਦਾ ਕ੍ਰਾਈਸਿਸ ਹੈ ਔਰ ਮੁੱਦਿਆਂ ਤੇ ਲੜਾਈ ਦੇ ਪੱਖੋਂ ਵੀ ਸੰਕਟ ਹੈ। ਹਾਲਾਂਕਿ 28 29 ਤਰੀਕ ਨੂੰ, 28 ਤਰੀਕ ਨੂੰ ਮੈਂ ਪੜ੍ਹ ਰਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਲੁਧਿਆਣਾ ਦੇ ਇੱਕ ਪਿੰਡ ਦੇ ਵਿੱਚ akali dal ਵੱਲੋਂ ਧਰਨੇ ਦੀ ਅਗਵਾਈ ਕਰਨਗੇ, ਕਿਉਂਕਿ ਜ਼ਮੀਨਾਂ ਐਕਵਾਇਰ ਕਰਨ ਦਾ ਜਿਹੜਾ punjab ਸਰਕਾਰ ਦਾ ਜਿਹੜਾ ਸੰਭਾਵੀ ਫੈਸਲਾ ਹੈ ਉਹਦੇ ਵਿਰੋਧ ਦੇ ਵਿੱਚ 24,000 ਏਕੜ ਦੇ ਕਰੀਬ ਜਗ੍ਹਾ ਅਕਵਾਇਰ ਕੀਤੀ ਜਾ ਸਕਦੀ ਹੈ, ਜਿਹਦੇ ਵਿੱਚ ਖੇਤੀਬਾੜੀ ਵਾਲੀ ਜਗ੍ਹਾ ਹੈ। ਸੋ ਸੁਖਬੀਰ ਬਾਦਲ ਕਿਸਾਨਾਂ ਦੇ ਹੱਕ 'ਚ ਧਰਨਾ ਕਰਨਗੇ। ਹੁਣ 28 ਦੇ ਧਰਨੇ ਦੇ ਵਿੱਚ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਸੁਖਬੀਰ ਬਾਦਲ ਦੇ ਨਾਲ ਸਾਰੀ ਵੱਡੀ ਲੀਡਰਸ਼ਿਪ ਖੜੀ ਹੁੰਦੀ ਹੈ। ਡਾਕਟਰ ਦਲਜੀਤ ਸਿੰਘ ਚੀਮਾ ਉਸ ਦਿਨ ਸੁਖਬੀਰ ਦੇ ਨਾਲ ਹੋਣਗੇ, ਬਲਵਿੰਦਰ ਸਿੰਘ ਭੂੰਦੜ ਉਸ ਦਿਨ ਸੁਖਬੀਰ ਦੇ ਨਾਲ ਹੋਣਗੇ, ਮਹੇਸ਼ਇੰਦਰ ਸਿੰਘ ਗਰੇਵਾਲ ਉਸ ਦਿਨ ਸੁਖਬੀਰ ਬਾਦਲ ਦੇ ਨਾਲ ਹੋਣਗੇ, ਬਿਕਰਮ ਸਿੰਘ ਮਜੀਠੀਆ ਸੁਖਬੀਰ ਬਾਦਲ ਦੇ ਨਾਲ ਹੋਣਗੇ। ਸੋ ਬਹੁਤ ਵੱਡੇ ਵੱਡੇ shiromani akali dal ਦੇ ਲੀਡਰ ਜਿਹੜੇ ਸੁਖਬੀਰ ਬਾਦਲ ਨਾਲ ਹਰ ਮੰਚ ਤੇ ਨਜ਼ਰ ਆਉਂਦੇ ਰਹੇ ਨੇ, ਕੀ ਆਉਂਦੇ ਦਿਨਾਂ ਦੇ ਵਿੱਚ ਸੁਖਬੀਰ ਬਾਦਲ ਨਾਲ ਉਹ ਖੜੇ ਨਜ਼ਰ ਆਉਣਗੇ? ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਪਿਛਲਾ ਜਦੋਂ ਸੁਖਬੀਰ ਬਾਦਲ ਦਾ ਦੌਰਾ ਸੀ ਤੇ ਜ਼ਿਆਦਾਤਰ ਸਥਾਨਕ ਲੀਡਰ ਸੁਖਬੀਰ ਬਾਦਲ ਦੇ ਨਾਲ ਨਜ਼ਰ ਆਏ। ਬਲਵਿੰਦਰ ਸਿੰਘ ਭੂੰਦੜ ਬਾਰੇ ਇਹ ਕਿਹਾ ਜਾ ਰਿਹਾ ਪਿਛਲੇ ਕਈ ਦਿਨਾਂ ਤੋਂ ਉਹ ਬਹੁਤ ਘੱਟ ਸਰਗਰਮ ਨੇ। ਉਹ ਕਿਉਂ ਘੱਟ ਸਰਗਰਮ ਨੇ ਇਸ ਵਕਤ? ਤਾਂ ਉਹ shiromani akali dal ਦੇ ਸਰਪ੍ਰਸਤ ਉਹਨਾਂ ਨੂੰ ਬਣਾਇਆ ਗਿਆ। ਪ੍ਰਕਾਸ਼ ਸਿੰਘ ਬਾਦਲ ਹਰ ਵੱਡੇ ਮੰਚ ਤੇ ਬਤੌਰ ਸਰਪ੍ਰਸਤ ਨਜ਼ਰ ਆਉਂਦੇ ਸੀ। ਇਹ ਗੱਲਾਂ ਉਹ ਨੇ ਜਿਹੜੀਆਂ shiromani akali dal ਦੇ ਲਈ ਦਿੱਕਤ ਦਾ ਸਬਬ ਬਣ ਸਕਦੀਆਂ ਨੇ, ਅਗਰ ਸੁਖਬੀਰ ਬਾਦਲ ਦੇ ਆਲੇ ਦੁਆਲੇ ਸੀਨੀਅਰ ਲੀਡਰਸ਼ਿਪ ਨਜ਼ਰ ਨਹੀਂ ਆਉਂਦੀ। ਸੁਖਬੀਰ ਬਾਦਲ ਅਗਰ ਇਕੱਲਾ ਰਹਿ ਗਿਆ ਤੇ ਦੂਜੇ ਪਾਸੇ ਜਿਹੜੀ ਲੀਡਰਸ਼ਿਪ ਹੈ ਮੰਚਾਂ ਤੇ, ਉਹ ਖੁੱਲੇ ਤੌਰ ਤੇ ਸੁਖਬੀਰ ਸਿੰਘ ਬਾਦਲ ਦੀਆਂ ਕਮੀਆਂ ਜਾਂ ਸੁਖਬੀਰ ਸਿੰਘ ਬਾਦਲ ਦੇ ਇਲਜ਼ਾਮਾਂ ਤੇ ਪਲਟਵਾਰ ਦੇ ਦੌਰ ਦੇ ਵਿੱਚ ਅਸੀਂ giani harpreet singh ਨੂੰ ਦੇਖ ਰਹੇ ਹਾਂ। ਅੱਜ ਦੇ ਦੌਰ 'ਚ ਸੁਖਬੀਰ ਸਿੰਘ ਬਾਦਲ ਤੇ ਸਭ ਤੋਂ ਵੱਧ ਅਗਰ ਕੋਈ ਹਮਲਾਵਰ ਹੈ ਤੇ ਉਹ giani harpreet singh ਹੈ। ਔਰ ਸੁਖਬੀਰ ਬਾਦਲ ਦੇ ਵੀ ਜਿਹੜੇ ਬਿਆਨ ਨੇ, ਸੁਖਬੀਰ ਬਾਦਲ ਕਹਿੰਦੇ ਕਿ ਜਿਹੜੇ ਦੂਸਰਿਆਂ ਨੇ ਸਾਡੇ ਚੋਂ ਖੜੇ ਕੀਤੇ ਨੇ ਉਹ ਸਾਰੇ ਗੱਦਾਰ ਨੇ। ਸੋ ਸੁਖਬੀਰ ਬਾਦਲ ਨੇ ਵੀ ਸਾਰਿਆਂ ਤੇ ਗੱਦਾਰੀ ਦਾ ਟਾਈਟਲ ਲਾਇਆ ਹੈ ਤੇ ਦੂਜੇ ਪਾਸਿਓਂ ਵੀ ਸੁਖਬੀਰ ਬਾਦਲ ਤੇ ਖੁੱਲ੍ਹ ਕੇ ਪੋਲੀਟੀਕਲ ਅਟੈਕ ਹੋ ਰਹੇ ਨੇ। ਹਜੇ ਤੱਕ ਤਾਂ ਸਿਆਸੀ ਹਮਲੇ ਨੇ, ਜਦੋਂ ਸਿਧਾਂਤਕ ਲੜਾਈ ਹੋਣੀ ਹੈ, ਨੀਤੀਗਤ ਲੜਾਈ ਹੋਣੀ ਹੈ, ਇਸ਼ੂ ਬੇਸਡ politics ਹੋਣੀ ਹੈ, ਪੰਜਾਬ ਦੇ ਧਾਰਮਿਕ ਮੁੱਦਿਆਂ ਤੇ politics ਹੋਣੀ ਹੈ, ਵੱਡੇ ਸਿਆਸੀ ਮੁੱਦਿਆਂ ਤੇ ਜਦੋਂ politics ਹੋਣੀ ਹੈ, ਤੇ ਫਿਰ ਸੁਖਬੀਰ ਬਾਦਲ ਨੂੰ ਆਲੇ ਦੁਆਲੇ ਤਕੜੀ ਫੌਜ ਦੀ ਲੋੜ ਪੈਣੀ ਹੈ। ਅਗਰ ਸੁਖਬੀਰ ਬਾਦਲ ਦੇ ਜ਼ਿਲ੍ਹਿਆਂ ਦੇ ਜਥੇਦਾਰਾਂ 'ਚ ਟੁੱਟ ਹੁੰਦੀ ਹੈ, ਸੂਬਾ ਪੱਧਰ ਦੇ ਉੱਤੇ ਲੀਡਰਸ਼ਿਪ ਸੁਖਬੀਰ ਬਾਦਲ ਨੂੰ ਛੱਡਦੀ ਆਉਂਦੇ ਦਿਨਾਂ 'ਚ, ਛੱਡਣ ਦੇ ਕਾਰਨ, ਕੁਝ ਲੀਡਰਸ਼ਿਪ ਦੇ ਛੱਡਣ ਦੇ ਕਾਰਨ ਇਹ ਵੀ ਹੋ ਸਕਦੇ ਨੇ ਕਿ ਬਹੁਤ ਸਾਰੇ ਲੀਡਰਾਂ ਨੂੰ ਇਹ ਲੱਗਦਾ ਹੈ ਇਸ ਵਕਤ ਕਿ 5 ਮੈਂਬਰੀ ਕਮੇਟੀ ਦੀ ਭਰਤੀ ਜਿਸ ਤਰ੍ਹਾਂ ਲਹਿਰ ਦੇ ਰੂਪ ਦੇ ਵਿੱਚ ਹੈ ਤੇ shiromani akali dal ਸੁਖਬੀਰ ਸਿੰਘ ਬਾਦਲ ਵਾਲਾ ਪਾਸਾ ਕਿੱਥੇ ਖੜਾ ਹੈ। ਔਰ ਜਿਹੜੀ ਲੁਧਿਆਣਾ ਦੀ ਜ਼ਿਮਨੀ ਚੋਣ ਹੈ, ਮੈਂ ਉਹਦਾ ਵੀ ਜ਼ਿਕਰ ਥੋੜਾ ਜਿਹਾ ਨਾਲ ਕਰ ਲਾਂ, ਕਿਉਂਕਿ ਜਿਹੜੀ ਲੁਧਿਆਣਾ ਦੀ ਜ਼ਿਮਨੀ ਚੋਣ ਹੈ ਉਹ ਵੀ ਆਪਣੇ ਆਪ ਦੇ ਵਿੱਚ ਬਹੁਤ ਮਹੱਤਵਪੂਰਨ ਹੈ। ਉਹਦੇ ਵੀ ਦੋ ਤਿੰਨ ਪਹਿਲੂ ਨੇ, ਮੈਂ ਨਾਲ ਲੈ ਲੈਣਾ। ਸੁਖਬੀਰ ਬਾਦਲ ਦੇ ਲਈ ਲੁਧਿਆਣਾ ਦੀ ਜ਼ਿਮਨੀ ਚੋਣ ਇੱਕ ਬਹੁਤ ਵੱਡਾ ਟੈਸਟ ਹੈ। ਅਗਰ ਸੁਖਬੀਰ ਬਾਦਲ ਲੁਧਿਆਣਾ ਦੀ ਜ਼ਿਮਨੀ ਚੋਣ 'ਚ akali dal ਦੇ ਉਮੀਦਵਾਰ ਨੂੰ ਜਿਤਾ ਨਾ ਸਕਿਆ, ਨੰਬਰ 1, ਨੰਬਰ 2 ਜ਼ਮਾਨਤ ਨਾ ਬਚਾ ਸਕਿਆ। ਮੰਨ ਲਓ ਸੁਖਬੀਰ ਬਾਦਲ ਦਾ ਕੈਂਡੀਡੇਟ ਉਹ ਜਿਤਾ ਨਹੀਂ ਸਕਦੇ, ਪਰ ਉਹਨਾਂ ਦਾ ਕੀ ਜ਼ਮਾਨਤ ਬਚਦੀ ਹੈ akali dal ਦੇ ਉਮੀਦਵਾਰ ਦੀ? ਇਹ ਜ਼ਰੂਰੀ ਹੈ। ਹੁਣ ਸੁਖਬੀਰ ਬਾਦਲ ਜਾਂ ਤਾਂ akali dal ਦੇ ਉਮੀਦਵਾਰ ਨੂੰ ਜੇਤੂ ਬਣਾਵੇ, ਜਿਤਾਵੇ, ਜਾਂ ਘੱਟੋ ਘੱਟ ਉਸ ਉਮੀਦਵਾਰ ਦੀ ਜ਼ਮਾਨਤ ਜ਼ਰੂਰ ਬਚੇ। ਇਹ ਸਭ ਤੋਂ ਵੱਡੇ ਇਲਜ਼ਾਮ ਨੇ ਸੁਖਬੀਰ ਬਾਦਲ ਤੇ, ਜਿਹੜੇ 5 ਮੈਂਬਰੀ ਕਮੇਟੀ ਦੀ ਲੀਡਰਸ਼ਿਪ ਵੀ ਹੈ। ਉਹ ਕਹਿੰਦੇ ਅਸੀਂ ਲਗਾਤਾਰ ਚੋਣਾਂ ਹਾਰ ਰਹੇ ਹਾਂ। 2022 ਦੇ ਵਿੱਚ ਅਸੀਂ ਸਿਰਫ 3 ਐਮਐਲਏ ਸਾਡੇ ਜਿੱਤੇ, ਉਹਨਾਂ ਦੇ ਵਿੱਚੋਂ ਵੀ ਮਾਲਵੇ 'ਚ ਸਿਰਫ ਮਨਪ੍ਰੀਤ ਇਆਲੀ ਜਿੱਤਿਆ, ਡਾਕਟਰ ਸੁਖਵਿੰਦਰ ਸੁੱਖੀ ਜਿੱਤੇ ਬੰਗਾ ਤੋਂ ਔਰ ਬੀਬੀ ਗਨੀਵ ਕੌਰ ਮਜੀਠੀਆ ਜਿੱਤੇ ਮਜੀਠਾ ਤੋਂ। ਸੋ ਮਾਝਾ, ਮਾਲਵਾ ਤੇ ਦੁਆਬਾ ਜੇ ਅਸੀਂ ਕਹਿ ਲਈਏ ਇੱਕ ਇੱਕ ਸੀਟ akali dal ਜਿੱਤਿਆ 117 ਦੇ ਵਿੱਚੋਂ। ਹੁਣ ਜਦੋਂ 4 ਜ਼ਿਮਨੀ ਚੋਣਾਂ ਸੀ ਤੇ ਡਾਕਟਰ ਦਲਜੀਤ ਸਿੰਘ ਚੀਮਾ ਦਾ ਬਿਆਨ ਆ ਗਿਆ, ਬਾਕੀਆਂ ਦਾ ਵੀ ਨਾਲ ਹੀ ਸੀ, ਕਿ ਅਗਰ ਸੁਖਬੀਰ ਬਾਦਲ ਸਾਡਾ ਜਰਨੈਲ ਚੋਣ ਪ੍ਰਚਾਰ ਨਹੀਂ ਕਰ ਸਕੂਗਾ, ਅਗਵਾਈ ਨਹੀਂ ਕਰ ਸਕੂਗਾ, ਤੇ ਫੌਜਾਂ ਕੀ ਲੜਨਗੀਆਂ? ਸੋ ਸੁਖਬੀਰ ਬਾਦਲ ਤੋਂ ਬਿਨਾਂ 4 ਜ਼ਿਮਨੀ ਚੋਣਾਂ ਨਹੀਂ ਲੜੀਆਂ ਗਈਆਂ, ਕਿਉਂਕਿ ਉਦੋਂ ਸੁਖਬੀਰ ਬਾਦਲ ਤਨਖਾਹੀਆ ਕਰਾਰ ਸੀ। ਹੁਣ ਸੁਖਬੀਰ ਬਾਦਲ ਨੂੰ ਪ੍ਰਧਾਨ ਬਣਾਇਆ ਗਿਆ। ਹੁਣ ਜਦੋਂ ਸੁਖਬੀਰ ਬਾਦਲ ਪ੍ਰਧਾਨ ਦੀ ਅਗਵਾਈ ਦੇ ਵਿੱਚ shiromani akali dal ਚੋਣਾਂ ਲੜ ਰਿਹਾ ਹੈ, ਤੇ ਸਵਾਲ ਸਾਰਿਆਂ ਦਾ ਇਸ ਪਾਸੇ ਹੈ ਕਿ ਸੁਖਬੀਰ ਬਾਦਲ ਜਿਤਾ ਦਊਗਾ? ਹੁਣ ਤਾਂ ਜਰਨੈਲ ਆ ਗਿਆ ਚੋਣ ਲੜਨ। ਅਗਰ ਜਿਤਾ ਨਹੀਂ ਸਕਦਾ ਤੇ ਜੇ ਜ਼ਮਾਨਤ ਜ਼ਬਤ ਹੋ ਗਈ ਤੇ ਸੁਖਬੀਰ ਬਾਦਲ ਤੇ ਸਭ ਤੋਂ ਵੱਡੇ ਸਵਾਲ ਖੜੇ ਹੋਣਗੇ ਕਿ ਫਿਰ ਪੁਨਰ ਸੁਰਜੀਤੀ ਕੀ ਹੋਈ? ਫਿਰ ਤੁਸੀਂ ਜਿਹੜੇ ਗੁਨਾਹ ਮੰਨੇ, ਸਜ਼ਾਵਾਂ ਭੁਗਤੀਆਂ, akali dal ਨੂੰ ਫਾਇਦਾ ਕੀ ਹੋਇਆ? ਕੀ ਤੁਸੀਂ ਸਾਰੀ ਗੱਲ ਨਹੀਂ ਮੰਨੀ? ਲੋਕ ਇਹ ਪ੍ਰਭਾਵ ਲੈ ਰਹੇ ਨੇ। ਅਗਰ shiromani akali dal ਦੇ ਉਮੀਦਵਾਰ ਦੀ ਜ਼ਮਾਨਤ ਜ਼ਬਤ ਹੁੰਦੀ ਹੈ ਤੇ ਕੀ ਇਹ ਮੰਨਿਆ ਜਾਏਗਾ ਕਿ ਸੰਗਤ ਹਜੇ ਵੀ shiromani akali dal ਤੋਂ ਖੁਸ਼ ਨਹੀਂ? ਕੀ ਫਿਰ ਇਹ ਸਵਾਲ ਖੜਾ ਹੋਏਗਾ ਕਿ ਕੀ ਸੱਚਮੁੱਚ shiromani akali dal ਨੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਿਆ ਜਾਂ ਨਹੀਂ ਮੰਨਿਆ? ਜਿਹੜੀ ਲੁਧਿਆਣਾ ਨੂੰ 19 ਤਰੀਕ ਨੂੰ ਵੋਟਾਂ ਪੈਣੀਆਂ ਨੇ, akali dal ਦੀ ਜਿਹੜੀ ਵੋਟ ਨਿਕਲਣੀ ਹੈ, ਉਹ ਸਿੱਧੇ ਤੌਰ ਤੇ ਇਹ ਮੰਨਿਆ ਜਾਊਗਾ ਕਿ ਕੀ ਸਿੱਖ ਸੰਗਤ ਨੇ ਸੁਖਬੀਰ ਬਾਦਲ ਦੀ ਪਾਰਟੀ ਨੂੰ ਮਾਫ ਕਰਤਾ ਗੁਨਾਹਾਂ ਲਈ, ਜਿਹਦੀ ਉਹ ਸਜ਼ਾ ਭੁਗਤ ਕੇ ਆਏ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ, ਜਿਹੜੇ ਗੁਨਾਹ ਉਹਨਾਂ ਨੇ ਚੋਰੀ ਆਪਣੀ ਝੋਲੀ ਪਵਾਏ ਸੀ, ਜਿਹੜੇ ਗੁਨਾਹਾਂ ਬਾਰੇ ਉਹ ਦਾਅਵਾ ਕਰਦੇ ਰਹੇ ਕਿ ਸਾਡੇ ਖਿਲਾਫ ਸਾਜ਼ਿਸ਼ਾਂ ਹੋਈਆਂ, ਕਿ ਸੰਗਤ ਸੁਖਬੀਰ ਬਾਦਲ ਦੇ ਸਾਰੇ ਇਲਜ਼ਾਮਾਂ ਨੂੰ, ਦਾਅਵਿਆਂ ਨੂੰ ਪ੍ਰਵਾਨ ਕਰਕੇ ਵੋਟਾਂ ਪਾਏਗੀ? ਅਗਰ ਸੁਖਬੀਰ ਬਾਦਲ ਦੀ ਪਾਰਟੀ ਜ਼ਮਾਨਤ ਨਹੀਂ ਬਚਾ ਸਕਦੀ, ਫਿਰ 2 ਦਸੰਬਰ ਦੇ ਹੁਕਮਨਾਮੇ ਤੋਂ ਪਹਿਲਾਂ ਤੇ ਬਾਅਦ ਦੀ ਸਥਿਤੀ 'ਚ ਫਰਕ ਕੀ ਆਇਆ ਸੁਖਬੀਰ ਬਾਦਲ ਦੇ ਧੜੇ? ਇਹਨੇ ਵੀ ਸਿਆਸਤ ਤੇ ਬਹੁਤ ਵੱਡਾ ਅਸਰ ਪਾਉਣਾ ਹੈ। ਔਰ 19 ਤਰੀਕ ਨੂੰ ਵੋਟਾਂ ਔਰ 23 ਤਰੀਕ ਦਾ ਨਤੀਜਾ, 23 ਤਰੀਕ ਦੇ ਨਤੀਜੇ ਨੇ ਇਹ ਤੈਅ ਕਰਨਾ ਹੈ। ਦੇਖੋ, 18 ਜੂਨ ਨੂੰ ਭਰਤੀ ਮੁੱਕਣੀ ਹੈ 5 ਮੈਂਬਰੀ ਕਮੇਟੀ ਦੀ। 18 ਜੂਨ ਤੋਂ ਬਾਅਦ ਭਰਤੀ ਕਮੇਟੀ ਨੇ ਆਪਣੀ ਭਰਤੀ ਸ਼ੋਅ ਕਰਨੀ ਹੈ ਔਰ ਡੈਲੀਗੇਟ ਚੋਣਾਂ ਵੱਲ ਅੱਗੇ ਵਧਣਾ ਹੈ। ਔਰ 19 ਨੂੰ ਵੋਟਾਂ ਨੇ, 23 ਨੂੰ ਨਤੀਜਾ ਹੈ। 18 ਜੂਨ ਨੂੰ ਭਰਤੀ ਮੁਕੰਮਲ 5 ਮੈਂਬਰੀ ਕਮੇਟੀ ਦੀ, 23 ਜੂਨ ਨੂੰ ਸੁਖਬੀਰ ਬਾਦਲ ਦਾ ਨਤੀਜਾ ਕਿ ਸੁਖਬੀਰ ਬਾਦਲ ਜਿੱਤਦਾ ਹੈ, ਹਾਰਦਾ ਹੈ, ਜ਼ਮਾਨਤ ਬਚਦੀ ਹੈ, ਨਹੀਂ ਬਚਦੀ। ਜੇ ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਇਸ ਸੀਟ ਤੇ ਜ਼ਮਾਨਤ ਨਹੀਂ ਬਚਦੀ ਤੇ ਫਿਰ ਟੁੱਟ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਬਹੁਤ ਲੀਡਰਸ਼ਿਪ ਇਹੋ ਜਿਹੀ ਹੈ ਜਿਹੜੀ ਸਿਰਫ ਇੰਤਜ਼ਾਰ ਕਰ ਰਹੀ ਹੈ ਕਿ 5 ਮੈਂਬਰੀ ਕਮੇਟੀ ਦਾ ਆਖਰੀ ਮੁਕਾਮ ਕੀ ਬਣਦਾ, ਭਾਵ 5 ਮੈਂਬਰੀ ਕਮੇਟੀ ਦੀ ਭਰਤੀ ਚੋਂ ਨਤੀਜਾ ਕੀ ਨਿਕਲਦਾ ਔਰ ਸੁਖਬੀਰ ਬਾਦਲ ਦੀ ਅਗਵਾਈ 'ਚ ਸ਼ਹਿਰ ਦੀ ਚੋਣ 'ਚ ਕੀ ਨਤੀਜਾ ਆਉਂਦਾ ਹੈ ਔਰ akali dal ਕਿੱਥੇ ਖੜਦਾ ਹੈ। ਸੋ ਲੋਕ ਇਸ ਰੂਪ 'ਚ ਵੀ ਦੇਖ ਰਹੇ ਨੇ। ਸੋ ਬਹੁਤ ਸਾਰੇ ਲੋਕ, ਉਂਝ ਟੁੱਟਾਂ ਸਾਰੀਆਂ ਪਾਰਟੀਆਂ 'ਚ ਹੁੰਦੀਆਂ, ਕਾਂਗਰਸੀ ਵੀ ਬਹੁਤ ਸਾਰੇ ਕਾਂਗਰਸ ਛੱਡ ਕੇ akali dal, ਬੀਜੇਪੀ, ਕਾਂਗਰਸ ਚਲੇ ਜਾਂਦੇ ਨੇ, akali ਵੀ ਬਹੁਤ ਸਾਰੇ akali ਛੱਡ ਕੇ ਕਾਂਗਰਸ, ਆਪ, ਬੀਜੇਪੀ ਚਲੇ ਜਾਂਦੇ ਨੇ। ਪਰ ਹੁਣ ਦੇਖਣ ਵਾਲੀ ਗੱਲ ਇਹ ਹੋਣੀ ਹੈ ਕਿ 5 ਮੈਂਬਰੀ ਕਮੇਟੀ 'ਚ ਕਿੰਨੇ ਜਾਂਦੇ ਨੇ, 5 ਮੈਂਬਰੀ ਕਮੇਟੀ ਵਾਲੇ ਪਾਸੇ ਕਿੰਨੇ ਜਾਂਦੇ ਨੇ। ਮੇਰੇ ਕਹਿਣ ਦਾ ਮਤਲਬ ਇਹ ਹੈ, ਸੋ ਬਹੁਤ ਸਾਰੇ ਜਿਹੜੇ ਚੁੱਪ ਚਪੀਤੇ ਲੁਕ ਛਿਪ ਕੇ ਸੁਖਬੀਰ ਬਾਦਲ ਧੜੇ ਦੇ ਭਰਤੀ ਦੀਆਂ ਕਾਪੀਆਂ ਭਰ ਰਹੇ ਨੇ ਸਥਾਨਕ ਪੱਧਰ ਦੇ ਲੀਡਰ, ਔਰ ਕਈ ਲੀਡਰ ਵੱਡੇ ਕੱਦ ਦੇ ਵੀ ਨੇ ਜਿਹੜੇ ਚੁੱਪ ਚਪੀਤੇ ਭਰਤੀ ਦੀਆਂ ਕਾਪੀਆਂ ਭਰ ਰਹੇ ਨੇ, ਸਿਰਫ ਇਸ ਗੱਲ ਦੇ ਇੰਤਜ਼ਾਰ 'ਚ ਕਿ 23 ਦਾ ਰਿਜ਼ਲਟ 19 ਦੇ ਵੋਟਾਂ ਤੋਂ ਬਾਅਦ ਕੀ ਆਉਂਦਾ ਹੈ ਔਰ 5 ਮੈਂਬਰੀ ਕਮੇਟੀ ਦੀ ਭਰਤੀ ਦਾ ਰਿਜ਼ਲਟ ਕੀ ਨਿਕਲਦਾ ਹੈ। ਉਸ ਤੋਂ ਬਾਅਦ ਉਹ ਪਾਸਾ ਬਦਲ ਸਕਦੇ ਨੇ। ਸੋ ਸੁਖਬੀਰ ਸਿੰਘ ਬਾਦਲ ਨੂੰ 23 ਤੋਂ ਬਾਅਦ ਹੋਰ ਪੋਲੀਟੀਕਲ ਝਟਕੇ ਲੱਗ ਸਕਦੇ ਨੇ, ਬਹੁਤ ਸਾਰੇ ਲੋਕ ਛੱਡ ਕੇ ਦੂਜੇ ਪਾਸੇ ਜਾ ਸਕਦੇ ਨੇ। ਹੁਣ ਸੁਖਬੀਰ ਬਾਦਲ ਇਸ ਨਤੀਜੇ ਨਾਲ ਕਿਸ ਤਰ੍ਹਾਂ ਦਾ ਬਦਲਾਅ ਲੈ ਕੇ ਆਉਣਗੇ punjab ਦੀ ਸਿਆਸਤ 'ਚ, ਉਹਦਾ ਇੰਤਜ਼ਾਰ ਰਹੇਗਾ। ਉਂਝ ਸੁਖਬੀਰ ਸਿੰਘ ਬਾਦਲ ਦਾ ਧੜਾ ਕੋਈ ਵੀ ਗੱਲ ਕਹਿਣੀ ਚਾਹਵੇ, ਉਹ ਵੀਡੀਓ ਬਣਾ ਕੇ ਵੀ ਮੈਨੂੰ ਭੇਜ ਸਕਦੇ ਨੇ, ਅਸੀਂ ਉਹਨਾਂ ਦਾ ਪੱਖ ਵੀ ਪੂਰੀ ਨਿਰਪੱਖਤਾ ਦੇ ਨਾਲ ਵਿਖਾਵਾਂਗੇ। ਹੁਣ ਸਵਾਲ ਇਹ ਹੈ ਕਿ punjab ਦੀ ਜਿਹੜੀ ਸਿਆਸਤ ਹੈ ਉਹ 23 ਜੂਨ ਨੂੰ ਨਵੇਂ ਸਿਰੇ ਤੋਂ ਨਿਰਧਾਰਿਤ ਹੋਣੀ ਹੈ। ਭਾਰਤ ਭੂਸ਼ਣ ਆਸ਼ੂ ਤੇ ਰਾਜਾ ਵੜਿੰਗ, ਭਾਰਤ ਭੂਸ਼ਣ ਆਸ਼ੂ ਵੱਡਾ ਹੈ ਜਾਂ ਆਮ ਆਦਮੀ ਪਾਰਟੀ ਵੱਡੀ ਹੈ, ਇਹ ਨਤੀਜੇ ਦੇ ਰੂਪ 'ਚ ਹੈ। ਸੱਤਾ 'ਚ ਆਮ ਆਦਮੀ ਪਾਰਟੀ ਆਮ ਤੌਰ ਤੇ ਜ਼ਿਮਨੀ ਚੋਣਾਂ ਸੱਤਾ ਜਿੱਤਦੀ ਹੈ, ਪਰ ਇਸ ਵਾਰ ਸੱਤਾ ਜਿੱਤ ਸਕੇਗੀ? ਉਮੀਦ ਕਿਸੇ ਨੂੰ ਵੀ ਨਹੀਂ ਸੀ ਕਿ ਜੁਲਾਈ ਤੋਂ ਪਹਿਲਾਂ ਵੋਟਾਂ ਪੈਣਗੀਆਂ। ਜੁਲਾਈ 'ਚ ਵੀ ਚੋਣ ਕਮਿਸ਼ਨ ਵੋਟਾਂ ਕਰਾ ਸਕਦਾ ਸੀ, ਪਰ ਉਹਨਾਂ ਨੇ ਵੋਟਾਂ ਜਲਦੀ ਕਰਾ ਲਈਆਂ। ਬੀਜੇਪੀ ਨੇ ਹਜੇ ਕੈਂਡੀਡੇਟ ਵੀ ਨਹੀਂ ਦਿੱਤਾ, ਕਿਸੇ ਵੇਲੇ ਵੀ ਉਹਨਾਂ ਦੇ ਕੈਂਡੀਡੇਟ ਦੇ ਨਾਮ ਦਾ ਐਲਾਨ ਹੋ ਸਕਦਾ ਹੈ, ਪਰ ਹਜੇ ਤੱਕ ਉਹਨਾਂ ਨੇ ਨਹੀਂ ਦਿੱਤਾ ਸੀ। ਕਾਗਜ਼ ਭਰਨ ਦਾ ਕੰਮ ਅੱਜ ਤੋਂ ਹੀ ਸ਼ੁਰੂ ਹੈ। 2 ਤਰੀਕ ਆਖਰੀ ਦਿਨ ਹੈ ਨਾਮਜ਼ਦਗੀਆਂ ਭਰਨ ਦੀ। ਸੋ 2 ਤਰੀਕ ਤੱਕ ਬੀਜੇਪੀ ਦਾ ਕੈਂਡੀਡੇਟ ਹਰ ਹਾਲਤ 'ਚ ਆਏਗਾ। ਹੁਣ ਆਸ਼ੂ ਔਰ ਵੜਿੰਗ, ਇਹਨਾਂ ਦੋਨਾਂ 'ਚ ਮਨ ਮੁਟਾਵ ਹੈ। ਕੀ ਕਾਂਗਰਸ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਦੀ ਸਥਿਤੀ ਕਾਂਗਰਸ ਦੀ ਅੰਦਰੂਨੀ ਬਗਾਵਤ ਕਰਕੇ ਕਮਜ਼ੋਰ ਹੋ ਸਕਦੀ ਹੈ? ਇਹ 2-4 ਦਿਨਾਂ ਦੇ ਵਿੱਚ ਸਥਿਤੀ ਹੋਰ ਸਾਫ਼ ਹੋਏਗੀ। ਹਜੇ ਤੱਕ ਖੁੱਲੇ ਤੌਰ ਤੇ ਆਸ਼ੂ ਤੇ ਰਾਜਾ ਵੜਿੰਗ ਪ੍ਰਚਾਰ ਦੇ ਮੰਚ ਤੇ ਕੋਈ ਵੱਡੀ ਪ੍ਰੈਸ ਕਾਨਫਰੰਸ ਦੇ ਰੂਪ 'ਚ, ਸਾਂਝੇ ਰੂਪ 'ਚ ਨਜ਼ਰ ਨਹੀਂ ਆਏ। ਕੀ ਆਸ਼ੂ ਆਪਣੇ ਦਮ ਤੇ ਹੀ ਚੋਣ ਅਭਿਆਨ ਨੂੰ ਅੱਗੇ ਵਧਾਉਣਗੇ? ਇੱਕ ਹੋਰ ਦਿਲਚਸਪ ਗੱਲ ਦੱਸੀ ਜਾ ਰਹੀ ਹੈ, ਕਾਂਗਰਸੀ ਹਲਕਿਆਂ 'ਚ ਚਰਚਾ ਹੈ ਕਿ ਆਸ਼ੂ ਆਪਣੇ ਦਮ ਤੇ ਚੋਣ ਜਿੱਤਣਾ ਚਾਹੁੰਦਾ ਹੈ। ਅਗਰ ਆਸ਼ੂ ਆਪਣੇ ਦਮ ਤੇ ਚੋਣ ਜਿੱਤਦਾ ਹੈ ਤੇ ਆਸ਼ੂ ਇੱਕ ਨਵੇਂ ਚਿਹਰੇ ਦੇ ਤੌਰ ਤੇ ਕਾਂਗਰਸ 'ਚ, ਕਾਂਗਰਸ ਦੇ ਪ੍ਰਧਾਨ ਦੇ ਚਿਹਰੇ ਦੇ ਤੌਰ ਤੇ ਆਪਣਾ ਦਾਅਵਾ ਪੇਸ਼ ਕਰ ਸਕਦਾ ਹੈ, ਇਹ ਮੰਨਿਆ ਜਾਂਦਾ ਹੈ। ਅਗਰ ਆਸ਼ੂ ਹਾਰਦਾ ਹੈ ਤੇ ਫਿਰ ਪ੍ਰਧਾਨਗੀ ਦੀ ਦੌੜ 'ਚ ਆਸ਼ੂ ਪਛੜ ਸਕਦਾ ਹੈ। ਹਾਲਾਂਕਿ ਆਸ਼ੂ ਔਰ ਉਹਨਾਂ ਦੇ ਨਾਲ ਜੁੜੇ ਬਹੁਤ ਸਾਰੇ ਲੀਡਰ, ਭਾਵੇਂ ਸੁੰਦਰ ਸ਼ਾਮ ਅਰੋੜਾ ਨੇ, ਭਾਵੇਂ ਰਾਣਾ ਗੁਰਜੀਤ ਨੇ, ਮਿਹਨਤ ਬਹੁਤ ਕਰ ਰਹੇ ਨੇ। ਪ੍ਰਗਟ ਸਿੰਘ ਵੀ ਮੈਂ ਵੇਖਿਆ, ਉਹ ਵੀ ਲਗਾਤਾਰ ਲੱਗੇ ਹੋਏ ਨੇ ਭਾਰਤ ਭੂਸ਼ਣ ਆਸ਼ੂ ਦੇ ਹੱਕ 'ਚ। ਬਹੁਤ ਸਾਰੀ ਲੀਡਰਸ਼ਿਪ ਹੈ ਜਿਹੜੀ ਭਾਰਤ ਭੂਸ਼ਣ ਆਸ਼ੂ ਦੇ ਹੱਕ 'ਚ ਪ੍ਰਚਾਰ ਕਰ ਰਹੀ ਹੈ। ਕਿਸੇ ਵੇਲੇ ਨਵਜੋਤ ਸਿੰਘ ਸਿੱਧੂ ਦੇ ਨਾਲ ਨਜ਼ਰ ਆਉਂਦੇ ਸੀ ਸੁਮਿਤ ਸਿੰਘ ਮਾਨ।
ਉਹ ਵੀ ਖੁੱਲ੍ਹ ਕੇ ਭਾਰਤ ਭੂਸ਼ਣ ਆਸ਼ੂ ਦੇ ਹੱਕ 'ਚ ਪ੍ਰਚਾਰ ਕਰ ਰਹੇ ਨੇ। ਹੁਣ ਵੇਖਣਾ ਇਹ ਹੋਏਗਾ ਕਿ ਆਸ਼ੂ ਆਪਣੇ ਦਮ ਤੇ ਜਿੱਤਦਾ ਹੈ ਜਾਂ ਰਾਜਾ ਵੜਿੰਗ ਆ ਕੇ ਖੁੱਲ੍ਹ ਕੇ ਭਾਰਤ ਭੂਸ਼ਣ ਆਸ਼ੂ ਦੀ ਮਦਦ ਕਰਦੇ ਨੇ। ਅਗਰ ਰਾਜਾ ਵੜਿੰਗ ਤੇ ਆਸ਼ੂ ਇਕੱਠੇ ਹੋ ਜਾਣ ਤੇ 1+1 ਦਾ ਪੈਕੇਜ ਕਾਂਗਰਸ ਨੂੰ ਮਿਲਦਾ ਹੈ। ਮੈਨੂੰ ਇਹ ਲੱਗਦਾ ਹੈ ਅਗਰ ਰਾਜਾ ਵੜਿੰਗ ਪੂਰੀ ਜਾਨ ਲਾ ਦੇ ਔਰ ਨਾਲ ਹੋਵੇ ਭਾਰਤ ਭੂਸ਼ਣ ਆਸ਼ੂ ਤੇ ਬਾਕੀ ਕਾਂਗਰਸ ਦੀ ਲੀਡਰਸ਼ਿਪ, ਤੇ ਆਮ ਆਦਮੀ ਪਾਰਟੀ ਦੇ ਨਾਲ ਕੰਡੇ ਦਾ ਮੁਕਾਬਲਾ ਹੋਏਗਾ। ਫਿਰ ਹੈਰਾਨੀ ਨਹੀਂ ਹੋਏਗੀ ਕਿ ਆਸ਼ੂ ਵੀ ਜਿੱਤ ਜਾਏ, ਕਿਉਂਕਿ ਇਹ ਗੱਲ ਹਮੇਸ਼ਾ ਨਹੀਂ ਹੁੰਦੀ ਕਿ ਸੱਤਾ ਜਿੱਤਦੀ ਹੈ। ਦੂਸਰੇ ਪਾਸੇ ਜਿਹੜੀ ਸੱਤਾ 'ਚ ਰਾਜ ਸਭਾ ਮੈਂਬਰ ਹੈ, ਉਹ ਵੀ ਕੁਝ ਸਮੇਂ ਤੋਂ ਹੀ ਸਰਗਰਮ ਨੇ। ਅੱਜ ਕੱਲ੍ਹ ਤਾਂ ਖੈਰ ਸੜਕਾਂ ਸੁੜਕਾਂ ਬਹੁਤ ਕੁਝ ਲੁਧਿਆਣਾ ਪੱਛਮੀ ਦੇ ਹਲਕੇ ਦੇ ਵਿੱਚ ਬਣ ਰਹੀਆਂ ਨੇ, ਮੈਂ ਕੁਝ ਦਿਨ ਪਹਿਲਾਂ ਉਧਰੋਂ ਦੀ ਲੰਘ ਕੇ ਆਇਆ। ਪਰ ਸੱਤਾ ਹਮੇਸ਼ਾ ਨਹੀਂ ਜਿੱਤਦੀ, ਕਿਉਂਕਿ ਸੱਤਾ ਦੇ ਖਿਲਾਫ ਵੀ ਕਿਤੇ ਨਾ ਕਿਤੇ ਐਂਟੀ ਇਨਕੰਬੈਂਸੀ ਹੈ। bhagwant mann ਅਗਰ ਡੇਰਾ ਨਹੀਂ ਲਾਉਂਦਾ, ਆਪਣਾ ਘਰ ਨਹੀਂ ਉੱਥੇ ਕਿਰਾਏ ਤੇ ਲੈ ਲੈਂਦਾ, ਤੇ ਫਿਰ ਆਮ ਆਦਮੀ ਪਾਰਟੀ ਨੂੰ ਸਿਰਫ ਦਿੱਲੀ ਵਾਲਿਆਂ ਦੇ ਸਹਾਰੇ ਅਸੀਂ ਜੇਤੂ ਨਹੀਂ ਦੇਖ ਸਕਦੇ। bhagwant mann ਦੀ ਘੱਟ ਦਖਲਅੰਦਾਜ਼ੀ ਤੋਂ ਬਿਨਾਂ ਜਾਂ ਘੱਟ ਸਰਗਰਮੀ ਤੋਂ ਬਿਨਾਂ ਆਮ ਆਦਮੀ ਪਾਰਟੀ ਦਾ ਜਿੱਤਣਾ ਬਹੁਤ ਆਸਾਨ ਨਹੀਂ ਹੋਏਗਾ ਅਗਰ ਉਹ ਜਿੱਤਦੇ ਨੇ। ਸੋ ਇੱਕ ਪਾਸੇ ਰਾਜਾ ਵੜਿੰਗ ਤੇ ਭਾਰਤ ਭੂਸ਼ਣ ਆਸ਼ੂ, ਇਹ ਦੋਵਾਂ ਦਾ ਫੈਕਟਰ, ਅਗਰ ਇਹ ਇਕੱਠੇ ਹੋ ਗਏ ਤੇ ਤਕੜੇ ਹੋ ਸਕਦੇ ਨੇ। ਅਗਰ bhagwant mann ਔਰ ਦਿੱਲੀ ਵਾਲੇ ਇਕੱਠੇ ਹੋ ਕੇ ਲੜੇ, ਅਗਰ bhagwant mann ਨੇ ਪੂਰਾ ਜ਼ੋਰ ਲਾਇਆ, ਫਿਰ ਮੁਕਾਬਲਾ ਬਣਨਾ ਹੈ। ਬਾਕੀ ਬੀਜੇਪੀ ਨੇ ਕੈਂਡੀਡੇਟ ਕਿਸੇ ਵੀ ਵੇਲੇ ਦੇ ਦੇਣਾ। ਬੀਜੇਪੀ ਨੂੰ ਵੀ ਅਸੀਂ ਖੇਡ ਚੋਂ ਬਾਹਰ ਨਹੀਂ ਦੇਖ ਸਕਦੇ। ਹਾਲਾਂਕਿ ਜਿਸ ਤਰ੍ਹਾਂ ਦਾ ਪਾਕਿਸਤਾਨ ਦੇ ਨਾਲ ਜੰਗ ਦਾ ਮਾਹੌਲ ਬਣਿਆ, ਬੀਜੇਪੀ ਭਾਵੇਂ ਫੌਜ ਨੇ ਬਹੁਤ ਵੱਡੀ ਜਿੱਤ ਹਾਸਲ ਕੀਤੀ, ਲੇਕਿਨ ਫੌਜ ਦੀ ਜਿੱਤ ਇਸ ਵਾਰ ਪੋਲੀਟੀਕਲ ਤੌਰ ਤੇ ਬੀਜੇਪੀ ਦੀ ਜਿੱਤ ਦੇ ਰੂਪ 'ਚ ਸਥਾਪਿਤ ਨਹੀਂ ਹੋ ਰਹੀ। ਘੱਟੋ ਘੱਟ punjab 'ਚ। punjab ਦੇ ਲੋਕ ਇਸ ਜੰਗ ਨੂੰ ਲੈ ਕੇ ਬਹੁਤੇ ਖੁਸ਼ ਨਹੀਂ ਸੀ, ਜ਼ਿਆਦਾਤਰ ਲੋਕ। ਹੋ ਸਕਦਾ ਕੁਝ ਲੋਕ ਚਾਹੁੰਦੇ ਹੋਣ ਵੀ ਜੰਗ ਹੋਵੇ, ਪਰ ਮੇਰੇ ਵਰਗੇ ਕਈ ਲੋਕ ਨਹੀਂ ਚਾਹੁੰਦੇ ਸੀ ਕਿ ਜੰਗ ਹੋਵੇ। ਸੋ ਇਹਦਾ ਅਸਰ ਬੀਜੇਪੀ ਦੇ ਵੋਟ ਬੈਂਕ ਦੇ ਰੂਪ ਦੇ ਵਿੱਚ ਨਿਸ਼ਚਿਤ ਤੌਰ ਤੇ ਪਏਗਾ। ਬਾਕੀ ਵੇਖਦੇ ਹਾਂ ਕਿ ਜ਼ਿਮਨੀ ਚੋਣ ਦਾ ਜਦੋਂ ਨਤੀਜਾ ਆਉਂਦਾ ਹੈ ਤੇ ਕਿਸ ਰੂਪ 'ਚ ਨਤੀਜਾ ਆਉਂਦਾ ਹੈ। ਪਰ ਡੇ ਟੂ ਡੇ ਜਿਹੜੇ ਸਮੀਕਰਨ ਨੇ, ਜਿਹੜੇ ਰੋਜ਼ਾਨਾ ਦੇ ਸਮੀਕਰਨ ਨੇ ਲੁਧਿਆਣਾ ਦੀ politics ਦੇ, ਜ਼ਿਮਨੀ ਚੋਣ ਦੇ, ਉਹਨਾਂ ਦੇ ਉੱਤੇ ਨਜ਼ਰ ਲਗਾਤਾਰ ਆਪਾਂ ਬਣਾ ਕੇ ਰੱਖਾਂਗੇ। ਔਰ ਅਖੀਰ 'ਚ ਮੈਂ ਗੱਲ ਕਰ ਲਾਂ ਕਿ ਜਿਹੜਾ akali ਕੌਂਸਲਰ ਅੰਮ੍ਰਿਤਸਰ ਦੇ ਵਿੱਚ ਜੰਡਿਆਲਾ ਗੁਰੂ ਤੋਂ ਇੱਕ ਨਗਰ ਕੌਂਸਲ ਦੇ ਵਾਰਡ 2 ਦੇ ਕੌਂਸਲਰ ਸੀ ਹਰਜਿੰਦਰ singh, ਜਿਸ ਤਰੀਕੇ ਨਾਲ ਹਰਜਿੰਦਰ singh ਦਾ ਮਰਡਰ ਹੋਇਆ, ਸ਼ਰੇਆਮ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ, ਕਈ ਸਵਾਲ ਖੜੇ ਹੁੰਦੇ। ਦੱਸਿਆ ਜਾ ਰਿਹਾ ਕਿ ਇੱਕ ਸਮਾਗਮ 'ਚ ਗਏ ਸੀ, ਜਦੋਂ ਭੋਜਨ ਕਰਨ ਜਾ ਰਹੇ ਸੀ ਉਸ ਵੇਲੇ ਉਹਨਾਂ ਤੇ ਹਮਲਾ ਕੀਤਾ ਗਿਆ। ਸਵਾਲ ਇਹ ਖੜਾ ਹੋ ਰਿਹਾ ਹੈ ਕਿ ਵੀਡੀਓ ਲਗਾਤਾਰ ਜਾਰੀ ਕੀਤੇ ਗਏ ਨੇ ਸੋਸ਼ਲ ਮੀਡੀਆ ਤੇ, ਹਰਜਿੰਦਰ singh ਦੇ ਘਰ ਦੇ ਉੱਤੇ ਦੋ ਨੌਜਵਾਨ ਫਾਇਰਿੰਗ ਕਰਕੇ ਗਏ ਨੇ ਕੁਝ ਦਿਨ ਪਹਿਲਾਂ। ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੈ। ਬਿਕਰਮ ਮਜੀਠੀਆ ਨੇ ਵੀ, shiromani akali dal ਨੇ ਵੀ, ਭਾਰਤੀ ਜਨਤਾ ਪਾਰਟੀ ਨੇ ਵੀ ਇਹ ਵਾਇਰਲ ਵੀਡੀਓ ਨੂੰ ਆਪਣੇ ਸੋਸ਼ਲ ਮੀਡੀਆ ਪੇਜਾਂ ਤੇ ਵਾਇਰਲ ਕੀਤਾ। ਔਰ ਬੀਜੇਪੀ, shiromani akali dal ਔਰ ਕਾਂਗਰਸ, ਇਹਨਾਂ ਦਾ ਇਲਜ਼ਾਮ ਸਿੱਧੇ ਰੂਪ 'ਚ ਇਹ ਹੈ ਕਿ ਇਹ ਘਟਨਾ ਲਾਅ ਐਂਡ ਆਰਡਰ ਦੀ ਕਮੀ ਦੇ ਰੂਪ 'ਚ ਤਾਂ ਹੈ, ਪਰ ਇਹ ਘਟਨਾ ਇਸ ਕਰਕੇ ਜ਼ਿਆਦਾ ਚਿੰਤਾ ਵਾਲੀ ਹੈ ਕਿ ਜਿਸ ਵਿਅਕਤੀ ਤੇ ਗੋਲੀਆਂ ਚਲਾ ਕੇ ਮਰਡਰ ਹੋਇਆ, ਕੁਝ ਦਿਨ ਪਹਿਲਾਂ ਉਹਦੇ ਘਰੇ ਫਾਇਰਿੰਗ ਕੀਤੀ ਗਈ ਸੀ ਔਰ ਉਸ ਮਾਮਲੇ ਦੇ ਵਿੱਚ ਪੁਲਿਸ ਨੂੰ ਬਕਾਇਦਾ ਪੂਰੀ ਜਾਣਕਾਰੀ ਦਿੱਤੀ ਗਈ ਸੀ ਕਿ ਇਸ ਤਰੀਕੇ ਨਾਲ ਘਰ ਤੇ ਦੋ ਲੋਕ ਗੋਲੀਆਂ ਚਲਾ ਕੇ ਗਏ ਨੇ। ਉਸ ਦੇ ਬਾਵਜੂਦ ਉਸ ਵਿਅਕਤੀ ਨੂੰ ਜ਼ਰੂਰੀ ਸੁਰੱਖਿਆ ਮੁਹੱਈਆ ਨਾ ਕਰਾਉਣਾ, ਇਹ ਸਵਾਲ ਖੜੇ ਹੁੰਦੇ ਨੇ। ਸਾਡੇ ਕੋਲੇ ਸਿਕਿਉਰਿਟੀ ਦੀ ਕਮੀ ਨਹੀਂ ਹੈ। ਲੀਡਰਾਂ ਦੇ ਨਾਲ ਸੈਂਕੜਿਆਂ ਦੀ ਗਿਣਤੀ ਦੇ ਵਿੱਚ 117 ਐਮਐਲਏਆਂ ਦੇ ਨਾਲ ਵੀ ਤੁਸੀਂ ਗਿਣ ਲਓ 400-500 ਮੁਲਾਜ਼ਮ ਘੱਟੋ ਘੱਟ ਲੱਗਿਆ ਹੋਊਗਾ। ਮੁੱਖ ਮੰਤਰੀ ਦੇ ਨਾਲ ਵੀ ਸੈਂਕੜੇ ਮੁਲਾਜ਼ਮ ਹੁੰਦੇ ਨੇ, ਗਵਰਨਰ ਨਾਲ ਵੀ ਸੈਂਕੜੇ ਮੁਲਾਜ਼ਮ ਹੁੰਦੇ ਨੇ, ਐਮਪੀ ਹੋ ਗਏ, ਅਹੁਦੇਦਾਰ ਹੋ ਗਏ, ਉਹ ਵੀ ਗਨਮੈਨ ਉਹਨਾਂ ਕੋਲੇ ਵੀ ਹੁੰਦੇ ਨੇ। ਪਰ ਜਦੋਂ ਕੋਈ ਵਿਅਕਤੀ ਆਪਣੇ ਘਰ ਤੇ ਗੋਲੀਆਂ ਦਾ ਸ਼ਿਕਾਰ ਹੋਵੇ ਤੇ ਉਸ ਤੋਂ ਬਾਅਦ ਉਹ ਸਿਕਿਉਰਿਟੀ ਚਾਹ ਰਿਹਾ ਹੋਵੇ, ਤੇ ਇਹ ਮਾਮਲਾ ਨਿਸ਼ਚਿਤ ਤੌਰ ਤੇ ਇੱਕ ਵੱਡੀ ਲਾਪਰਵਾਹੀ ਦਾ ਬਣ ਜਾਂਦਾ ਹੈ। ਕੀ ਪੁਲਿਸ ਕਿਸੇ ਵੀ ਵਿਰੋਧੀ ਪਾਰਟੀ ਦੇ ਆਗੂ ਦੀ ਸੁਰੱਖਿਆ ਨੂੰ ਲੈ ਕੇ ਜ਼ਿਆਦਾ ਗੰਭੀਰ ਨਹੀਂ ਹੈ? ਕੀ ਪੁਲਿਸ ਨੂੰ ਇਹ ਲੱਗਿਆ ਕਿ akali dal ਦਾ ਕੌਂਸਲਰ ਹੈ, ਆਮ ਆਦਮੀ ਪਾਰਟੀ ਦਾ ਹੁੰਦਾ ਤੇ ਸੁਰੱਖਿਆ ਦੇ ਦਿੰਦੇ? ਕੀ ਪੁਲਿਸ ਨੂੰ ਇਹ ਲੱਗਿਆ? ਇਹ ਸਵਾਲ ਉਹ ਹੈ ਜਿਹੜੇ ਲਗਾਤਾਰ ਪੁਲਿਸ ਤੋਂ ਪੁੱਛੇ ਜਾ ਰਹੇ। ਭਾਵੇਂ ਅੰਮ੍ਰਿਤਸਰ ਦੀ ਪੁਲਿਸ ਹੋਵੇ, ਭਾਵੇਂ punjab ਦੇ ਡੀਜੀਪੀ ਹੋਣ, ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੇ ਸਵਾਲ ਉਹਨਾਂ ਦੀ ਆਪਣੀ ਕਾਰਗੁਜ਼ਾਰੀ ਤੇ ਸਵਾਲ ਖੜੇ ਕਰਨਗੇ। ਇਹ ਬਲਾਈਂਡ ਮਰਡਰ ਨਹੀਂ ਹੈ, ਇਹ ਬਲਾਈਂਡ ਮਰਡਰ ਨਹੀਂ ਹੈ। ਪੁਲਿਸ ਨੇ ਪਛਾਣ ਕੀਤੀ ਹੈ ਕਿ ਕੁਝ ਧਿਰਾਂ ਨੇ, ਪੁਲਿਸ ਆਪਸੀ ਰੰਜਿਸ਼ ਦੇ ਮਾਮਲੇ ਦੇ ਤੌਰ ਤੇ ਵੀ ਇਹਨੂੰ ਦੇਖ ਰਹੀ ਹੈ ਵੀ ਕਿਤੇ ਇਹ ਮਾਮਲਾ ਆਪਸੀ ਰੰਜਿਸ਼ ਦਾ ਨਹੀਂ, ਕੋਈ ਵੀ ਹੋਵੇ, ਭਾਵੇਂ ਕਿਸੇ ਅਣਪਛਾਤੇ ਨੇ ਹਮਲਾ ਕੀਤਾ ਹੋਵੇ, ਗੋਲੀਆਂ ਚਲਾਈਆਂ ਹੋਣ, ਭਾਵੇਂ ਕੋਈ ਰੰਜਿਸ਼ ਦਾ ਮਾਮਲਾ ਹੋਵੇ, ਜਦੋਂ ਇੱਕ ਵਾਰ ਘਰ ਤੇ ਹਮਲਾ ਹੋਇਆ ਉਸ ਤੋਂ ਬਾਅਦ ਸੁਰੱਖਿਆ 'ਚ ਕੁਤਾਹੀ, ਇਹ ਇੱਕ ਵੱਡਾ ਸਵਾਲ ਬਣਦਾ ਹੈ। ਇਹਦੇ ਉੱਪਰ ਜ਼ਰੂਰ punjab ਦੇ ਮੁੱਖ ਮੰਤਰੀ ਨੂੰ ਧਿਆਨ ਦੇਣ ਦੀ ਲੋੜ ਹੈ, ਨਹੀਂ ਤਾਂ ਇਸ ਤਰ੍ਹਾਂ ਦੇ ਮੁੱਦੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਖਿਲਾਫ ਐਂਟੀ ਇਨਕੰਬੈਂਸੀ ਨੂੰ ਹੋਰ ਤਕੜਾ ਕਰ ਦੇਣਗੇ। ਹਾਲਾਂਕਿ bhagwant mann ਬਹੁਤ ਸਾਰੇ ਚੰਗੇ ਕੰਮ ਕਰਕੇ ਵੀ ਅੱਗੇ ਵਧ ਰਹੇ ਨੇ, ਜਿਵੇਂ ਪਾਣੀਆਂ ਦੇ ਮਸਲੇ ਤੇ ਲੜਾਈ ਹੋਈ ਜਾਂ ਟੇਲਾਂ ਤੱਕ ਪਾਣੀ ਪਹੁੰਚਾਤਾ ਜਾਂ ਨੌਕਰੀਆਂ ਵੰਡ ਰਹੇ ਨੇ, ਪਰ ਸਾਰੇ ਮਸਲੇ ਦੇਖਣੇ ਪੈਣਗੇ ਕਿਉਂਕਿ punjab 'ਚ ਨਾ ਤਾਂ ਇਕੱਲਾ ਵਿਕਾਸ ਏਜੰਡਾ ਰਹਿੰਦਾ, ਨਾ punjab 'ਚ ਕੋਈ ਇੱਕ ਮੁੱਦਾ punjab ਦੀ ਸਿਆਸਤ ਤੇ politics ਨੂੰ ਤੈਅ ਕਰਦਾ। Punjab ਦੇ ਵਿੱਚ ਹਰ ਮੁੱਦੇ ਦੀ ਅਹਿਮੀਅਤ ਹੈ, ਲਾਅ ਐਂਡ ਆਰਡਰ ਦੀ ਵੀ ਅਹਿਮੀਅਤ ਹੈ, ਬੇਰੁਜ਼ਗਾਰੀ ਦੀ ਵੀ ਅਹਿਮੀਅਤ ਹੈ, ਨਸ਼ਿਆਂ ਦੇ ਖਿਲਾਫ ਯੁੱਧ ਦੀ ਵੀ ਅਹਿਮੀਅਤ ਹੈ, ਪਾਣੀ ਦੇ ਮੁੱਦੇ ਦੀ ਵੀ ਅਹਿਮੀਅਤ ਹੈ, ਬੇਰੁਜ਼ਗਾਰੀ ਦੀ ਜਿਵੇਂ ਮੈਂ ਜ਼ਿਕਰ ਕੀਤਾ, ਉਦਯੋਗਾਂ ਦੀ ਔਰ ਸੁਰੱਖਿਆ ਦੀ। ਔਰ ਪੋਲੀਟੀਕਲ ਲੋਕਾਂ ਦੀ ਸੁਰੱਖਿਆ ਜਦੋਂ ਬਹੁਤ ਜ਼ਰੂਰੀ ਹੋਵੇ ਤੇ ਦਿੱਤੀ ਜਾਣੀ ਚਾਹੀਦੀ ਹੈ, ਇਹਦੇ ਲਈ ਖਾਸ ਹੁਕਮ ਹੋਣੇ ਚਾਹੀਦੇ ਨੇ। ਸੋ ਇਹ ਮਾਮਲਾ ਜਦੋਂ ਪੁਲਿਸ ਹੱਲ ਕਰਦੀ ਹੈ, ਉਮੀਦ ਹੈ ਅੱਜ ਕੱਲ੍ਹ ਪੁਲਿਸ ਹੱਲ ਕਰ ਦੂਗੀ। ਜਿਨ੍ਹਾਂ ਤੇ ਸ਼ੱਕ ਹੈ ਪੁਲਿਸ ਨੂੰ, ਉਹਨਾਂ ਦੇ ਇੱਕ ਦੋ ਸਾਥੀ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ, ਉਮੀਦ ਹੈ ਪੁਲਿਸ ਅਸਲੀ ਦੋਸ਼ੀਆਂ ਤੱਕ ਵੀ ਪਹੁੰਚ ਜੂਗੀ। ਪਰ ਸਵਾਲ ਇਹ ਹੈ ਕਿ ਜਦੋਂ ਪਹਿਲਾਂ ਖਤਰੇ ਦਾ ਪਤਾ ਹੋਵੇ ਉਦੋਂ ਸੁਰੱਖਿਆ ਮੁਹੱਈਆ ਕਿਉਂ ਨਹੀਂ ਕੀਤੀ ਜਾਂਦੀ? ਇਸ ਪਾਸੇ ਸੋਚਣ ਦੀ ਲੋੜ ਹੈ। ਭਾਵੇਂ ਪੇਡ ਸੁਰੱਖਿਆ punjab ਦੀ ਪੁਲਿਸ ਦੇਣੀ ਸ਼ੁਰੂ ਕਰ ਦੇ, ਅਗਰ punjab ਕੋਲੇ ਮੁਲਾਜ਼ਮ ਘੱਟ ਨੇ ਤੇ ਅਗਰ ਕਿਸੇ ਵਿਅਕਤੀ ਦੇ ਘਰ ਤੇ ਗੋਲੀਆਂ ਚੱਲ ਗਈਆਂ, ਉਹ ਸੁਰੱਖਿਆ ਲਈ ਆਉਂਦੇ ਨੇ, ਤੇ punjab police ਭਾਵੇਂ ਪੇਡ ਸੁਰੱਖਿਆ ਦੇਵੇ, ਅਗਰ ਕੋਈ ਸਮਰੱਥ ਹੈ ਤੇ ਉਹ ਸੁਰੱਖਿਆ ਲੈ ਲੇਗਾ, ਪਰ ਇਹ ਸੁਰੱਖਿਆ ਬਹੁਤ ਲਾਜ਼ਮੀ ਹੈ। ਬਾਕੀ punjab police ਵੱਲੋਂ ਵੀ ਜ਼ਰੂਰ ਆਉਂਦੇ ਸਮੇਂ 'ਚ ਇਹਦੇ ਤੇ ਕੋਈ ਨਾ ਕੋਈ ਪੱਖ ਰੱਖਿਆ ਜਾਵੇਗਾ, ਅਸੀਂ ਉਹਨਾਂ ਦਾ ਪੱਖ ਵੀ ਸਾਂਝਾ ਕਰਾਂਗੇ। ਸੋ ਕੋਈ ਵੀ ਧਿਰ ਕਿਸੇ ਵੀ ਵਿਸ਼ੇ ਤੇ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਹਰ ਕਿਸੇ ਦੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਤੁਸੀਂ ਵੀਡੀਓ ਬਣਾ ਕੇ ਵੀ ਮੈਨੂੰ ਭੇਜ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਅੱਜ ਇਜਾਜ਼ਤ ਲਵਾਂਗੇ, ਕੱਲ੍ਹ ਇੱਕ ਵਾਰੀ ਫੇਰ ਮਿਲਾਂਗੇ। ਬਹੁਤ ਬਹੁਤ ਧੰਨਵਾਦ।